ਬਹੁਤ ਹੀ ਸੋਹਣੀ ਕਹਾਣੀ ਹੈ ਜੀ, ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਰੱਜੀ ਕੁਆਰੀ ਵਿਧਵਾ, ਲੇਖਕ ਰਘਵੀਰ ਸਿੰਘ ਵੜੈਚ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਪੰਜਾਬ, ਜਿਸ ਦੇ ਬਾਸ਼ਿੰਦੇ ਮੂਲ ਰੂਪ ਵਿੱਚ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਸੀ, ਪੁਸ਼ਤਾਂ ਦਰ ਪੁਸ਼ਤਾਂ ਇਹੋ ਕਿੱਤਾ ਕਰਦੇ ਆਏ ਨੇ। ਘਰ ਘਰ ਤੋਂ ਖੇਤ ਤੇ ਫਿਰ ਖੇਤ ਤੋਂ ਘਰ, ਛੋਟਾ ਜਿਹਾ ਜ਼ਿੰਦਗੀ ਦਾ ਘੇਰਾ, ਜਿਸ ਕਰਕੇ ਸੁਭਾਅ ਵਿੱਚ ਸਾਦਗੀ, ਨਿਮਰਤਾ, ਠਰਮਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਸੱਭਿਆਚਾਰ ਦੀ ਸਿਖਰ ਤੇ ਸੀ ਕਦੇ ਪੰਜਾਬ। ਪਰਿਵਾਰ ਵੱਡੇ ਸਨ, ਜ਼ਮੀਨ ਦੀ ਵੰਡ ਕਰਕੇ ਬਹੁਤੇ ਕਿਸਾਨ ਅੱਜ ਇੱਕ ਜਾਂ ਦੋ ਕਿੱਲਿਆਂ ਦੇ ਹੀ ਮਾਲਕ ਬਣ ਕੇ ਰਹਿ ਗਏ ਹਨ। ਘਟਦੀ ਜ਼ਮੀਨ ਕਰਕੇ ਪੁਸ਼ਤੈਨੀ ਕਿੱਤੇ ਨੂੰ ਅਲਵਿਦਾ ਕਹਿ ਕੇ ਰੁਜ਼ਗਾਰ ਦੇ ਨਵੇਂ-ਨਵੇਂ ਵਸੀਲਿਆਂ ਦੇ ਰਾਹ ਪੈ ਗਏ ਹਨ ਪੰਜਾਬੀ। ਆਪਣੀ ਜਾਤ ਨਾਲੋਂ ਟੁੱਟ ਕੇ ਦਰ-ਬਦਰ ਦੀਆਂ ਠੋਕਰਾਂ ਹੀ ਰਹਿ ਗਈਆਂ ਹਨ ਪੱਲੇ। ਇਹੋ ਜਿਹੇ ਪਰਿਵਾਰ ਵਿੱਚੋਂ ਇੱਕ ਹੈ ਰੱਜੀ ਦਾ ਪਰਿਵਾਰ। ਰੱਜੀ ਆਪਣੀ ਮਾਂ, ਅਪਾਹਜ ਬਾਪ ਨਾਲ ਜਿਸ ਪਿੰਡ ਵਿੱਚ ਰਹਿੰਦੀ ਹੈ, ਉਹ ਸ਼ਹਿਰ ਦੇ ਕੋਲ ਹੋਣ ਕਰਕੇ ਕਸਬੇ ਵਿੱਚ ਬਦਲ ਗਿਆ ਹੈ। ਰੱਜੀ ਦੇ ਪਿਓ ਕੋਲ 4 ਕਿੱਲੇ ਜ਼ਮੀਨ ਦੇ ਹਨ, ਪਰ ਉਹ ਆਪ ਅਪਾਹਜ ਹੋਣ ਕਰਕੇ ਉਹਨਾਂ ਨੇ ਜ਼ਮੀਨ ਠੇਕੇ ਉੱਤੇ ਦਿੱਤੀ ਹੋਈ ਹੈ। ਜ਼ਮੀਨ ਦੇ ਠੇਕੇ ਨਾਲ ਇਸ ਮਹਿੰਗਾਈ ਦੇ ਸਮੇਂ ਵਿੱਚ ਗੁਜ਼ਾਰਾ ਨਹੀਂ ਹੁੰਦਾ, ਜਿਸ ਕਰਕੇ ਰੱਜੀ ਕਿਸੇ ਧਾਗਾ ਮਿੱਲ ਵਿੱਚ ਕੰਮ ਕਰਨ ਜਾਂਦੀ ਹੈ। ਭਾਵੇਂ BA ਤੱਕ ਪੜ੍ਹੀ ਹੋਈ ਹੈ ਉਹ, ਪਰ BA ਵਾਲਿਆਂ ਦੀ ਅੱਜ ਵੀ ਕੀ ਵਕਤ ਹੈ, ਆਪਾਂ ਸਭ ਜਾਣਦੇ ਹਾਂ। ਅੱਜ ਜਿਵੇਂ ਹੀ ਦਿਨ ਢਲੇ ਤੋਂ ਰੱਜੀ ਘਰ ਆਈ, ਰੱਜੀ ਦੀ ਮਾਂ ਕਰਤਾਰੋ ਭੂਕਣੇ ਵਿੱਚ ਫੂਕ ਮਾਰਦੀ ਹੋਈ ਬੋਲੀ, "ਆ ਗਈ ਧੀਏ? ਅੱਜ ਤਾਂ ਮੱਚਣੀ ਅੱਗ ਹੀ ਨਹੀਂ ਮੱਚ ਰਹੀ। ਕੁਝ ਦਿਨ ਪਹਿਲਾਂ ਪਏ ਮੀਂਹ ਨਾਲ ਸਲਾਬ ਗਈਆਂ ਲੱਗਦੀਆਂ ਨੇ ਪਾਥੀਆਂ। ਮੇਰੀਆਂ ਤਾਂ ਫੂਕਾਂ ਮਾਰਦੀ ਦੀਆਂ ਖਸਮਾਂ ਖਾਣੀਆਂ ਪੁੜਪੁੜੀਆਂ ਦੁਖਣ ਲੱਗ ਪਈਆਂ ਨੇ।" "ਅੱਗ ਦੀ ਕੀ ਲੋੜ ਹੈ ਮਾਤਾ, ਅੱਗ ਨਾਲੋਂ ਤਾਂ ਜ਼ਿਆਦਾ ਗਰਮ ਤੂੰ ਹੋਈ ਬੈਠੀ ਏਂ। ਅੱਗ ਤਾਂ ਤੇਰੇ ਤੋਂ ਡਰਦੀ ਨਹੀਂ ਬਲਦੀ ਹੋਣੀ, ਸੋਚਦੀ ਹੋਊ ਕਿਤੇ ਸ਼ਰਮਸ਼ਾਰ ਨਾ ਹੋਣਾ ਪੈ ਜਾਵੇ। ਜਿੰਨਾ ਸੇਕ ਬੀਬੀ ਦੀ ਜ਼ਬਾਨ ਵਿੱਚ ਹੈ, ਮੈਂ ਤਾਂ ਉਸਦੇ ਪਾਸ਼ਕ ਵੀ ਨਹੀਂ।" ਰੱਜੀ ਰੋਟੀ ਵਾਲਾ ਡੱਬਾ ਜੂਠੇ ਭਾਂਡਿਆਂ ਵਿੱਚ ਰੱਖਦੀ ਬੋਲੀ। ਰੱਜੀ ਮੰਜੇ ਉੱਤੇ ਪਏ ਆਪਣੇ ਪਿਓ ਵੱਲ ਦੇਖਦੀ ਬੋਲੀ, "ਕਿਵੇਂ ਹੋ ਯੰਗ ਮੈਨ?"
ਊ ਊ ਊ ਊ, ਰੱਜੀ ਦੇ ਪਿਓ ਹਰਬੰਸ ਸਿੰਘ ਨੇ ਜਵਾਬ ਦਿੱਤਾ। ਐਕਸੀਡੈਂਟ ਵਿੱਚ ਰੱਜੀ ਦੇ ਪਿਓ ਦੀ ਰੀੜ੍ਹ ਦੀ ਹੱਡੀ 'ਤੇ ਸੱਟ ਲੱਗ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਲਕਵਾ ਮਾਰ ਗਿਆ ਸੀ ਤੇ ਉਸ ਦੀ ਬੋਲਣ ਦੀ ਸ਼ਕਤੀ ਵੀ ਚਲੇ ਗਈ ਸੀ, ਪਰ ਉਹ ਗੱਲ ਸਮਝਦਾ ਸਾਰੀ ਸੀ। ਮਾਤਾ, ਆਹ ਗੈਸ ਚੁੱਲ੍ਹਾ ਕੀ ਆਏ ਗਿਆਂ ਨੂੰ ਦਿਖਾਉਣ ਲਈ ਰੱਖਿਆ ਹੋਇਆ ਹੈ? ਆਪ ਵੀ ਵਰਤ ਲਿਆ ਕਰ। ਰੱਜੀ ਤੀਲੀ ਵੱਲ ਗੈਸ ਚੁੱਲ੍ਹੇ ਨੂੰ ਅੱਗ ਦਿਖਾਉਂਦੀ ਬੋਲੀ। ਫਿਰ ਚੁੱਲ੍ਹੇ ਤੋਂ ਕੜਾਹੀ ਚੁੱਕ ਕੇ ਗੈਸ ਚੁੱਲ੍ਹੇ 'ਤੇ ਰੱਖਦੀ ਬੋਲੀ, ਮੈਂ ਲੀੜੇ ਬਦਲ ਕੇ ਆਈ, ਤੂੰ ਤਦ ਤੱਕ ਚਾਹ ਚੜ੍ਹਾ। ਮੀਂਹ ਕਰਕੇ ਤਰਕਾਲਾਂ ਨੂੰ ਠੰਢ ਹੋ ਜਾਂਦੀ ਆ। ਊ ਊ ਊ ਊ, ਹਰਬੰਸ ਬੋਲਿਆ। ਤੂੰ ਠੰਡ ਦਾ ਨਾਂ ਦਿੱਤਾ, ਦੇਖ ਲੈ ਇਸ ਨੂੰ ਜਦੇ ਠੰਢ ਲੱਗਣ ਲੱਗ ਪਈ, ਨਹੀਂ ਤਾਂ ਕਦੋਂ ਦਾ ਢੀਠ ਹੋਇਆ ਪਿਆ ਸੀ। ਠੰਢ ਤਾਂ ਇਸ ਦੇ ਲਵੇ ਤਵੇ ਵੀ ਨਹੀਂ ਸੀ। ਕਰਤਾਰੋ ਹਰਬੰਸ ਦੀ ਊ ਊ ਊ ਊ ਦਾ ਹਰ ਵਾਰ ਸਹੀ ਮਤਲਬ ਜਾਣ ਲੈਂਦੀ ਹੈ। ਲੈ ਧੀਏ, ਲੀੜੇ ਬਾਅਦ ਵਿੱਚ ਬਦਲੀਂ, ਪਹਿਲਾਂ ਜਲਦੀ ਦੇਣੀ ਇਸ ਦਾ ਮੰਜਾ ਅੰਦਰ ਕਰਵਾ ਦੇ। ਕਰਤਾਰੋ ਮੰਜੇ ਦੀ ਬਾਹੀ ਨੂੰ ਹੱਥ ਪਾਉਂਦੀ ਬੋਲੀ। ਜਿਵੇਂ ਹੀ ਰੱਜੀ ਕੱਪੜੇ ਬਦਲ ਕੇ ਆਈ, ਕਰਤਾਰੋ ਗਲਾਸੀਆਂ ਵਿੱਚ ਚਾਹ ਪਾਉਂਦੀ ਬੋਲੀ, 1000 ਰੁਪਏ ਦਾ ਹੋ ਗਿਆ ਗੈਸ ਸਿਲੰਡਰ। ਮੇਰਾ ਤਾਂ ਝੇਰਾ ਨਹੀਂ ਪੈਂਦਾ ਇਸ ਨੂੰ ਵਰਤਣ ਦਾ। ਕਿਹੜੀ ਮਿਹਨਤ ਨਾਲ ਤੂੰ ਚਾਰ ਦਮੜੀਆਂ ਲੈ ਕੇ ਆਉਂਦੀ ਹਾਂ ਤੇ ਮੈਂ ਆਪਣੇ ਸੁੱਖ ਖਾਤਰ ਇਹ ਮੇਤੋਂ ਨਹੀਂ ਹੁੰਦਾ। 1000 ਰੁਪਏ ਨੂੰ ਅੱਗ ਲਾ ਦੇਵਾਂ, ਇਹ ਮੇਤੋਂ ਨਹੀਂ ਹੁੰਦਾ। ਤੂੰ ਤਾਂ ਬਾਹਲਾ ਸੋਚਦੀ ਹਾਂ ਮਾਤਾ। ਰੱਜੀ ਚਾਹ ਦਾ ਘੁੱਟ ਭਰਦੀ ਬੋਲੀ, ਚਾਹ ਵਿੱਚ ਮਿੱਠਾ ਘੱਟ ਹੈ ਨਾ ਡੈਡ, ਤੇਰੀ ਸੂਮ ਵਹੁਟੀ ਨੇ ਚੀਨੀ ਪੱਤੀ ਨੂੰ ਵੀ ਹੱਥ ਕੁੱਟ ਰੱਖਿਆ ਹੈ। ਰੱਜੀ ਮਾਂ ਨਾਲ ਮਸ਼ਕਰੀ ਕਰਦੀ ਬੋਲੀ। ਊ ਊ ਓ ਓ ਊ, ਹਰਬੰਸ ਬੋਲਿਆ। ਅਖੇ ਟੋਭੇ ਦਾ ਗਵਾਹ ਡੱਡੂ, ਤੇਰੀ ਹਰ ਗੱਲ ਵਿੱਚ ਇਸਨੇ ਹਾਮੀ ਤਾਂ ਭਰਨੀ ਹੁੰਦੀ ਆ। ਜੇ ਮੈਂ ਕਸਰ ਨਾਲ ਨਾ ਚੱਲਾਂ ਤਾਂ ਆਪਣੇ ਹੱਥ ਦਾ ਠੂਠਾ ਆ ਜਾਵੇ। ਕਰਤਾਰੋ ਆਪਣੀਆਂ ਕੀਤੀਆਂ ਛੋਟੀਆਂ-ਛੋਟੀਆਂ ਬਚਤਾਂ 'ਤੇ ਮਾਣ ਕਰਦੀ ਬੋਲੀ। ਐਡੀ ਵੀ ਗੱਲ ਨਹੀਂ। ਰੱਜੀ ਦੋਵੇਂ ਹੱਥਾਂ ਵਿੱਚ ਚਾਹ ਦੇ ਗਲਾਸ ਨੂੰ ਘੁੱਟਦੀ ਉਸ ਦਾ ਨਿੱਘ ਮਾਣਦੀ ਬੋਲੀ। ਤਦੇ ਉਸ ਦਾ ਮੋਬਾਇਲ ਫੋਨ ਬੋਲ ਪਿਆ। ਇੱਕ ਹੱਥ ਵਿੱਚ ਫੋਨ ਤੇ ਦੂਸਰੇ ਵਿੱਚ ਚਾਹ ਦਾ ਗਲਾਸ ਲੈ ਰੱਜੀ ਕਮਰੇ ਤੋਂ ਬਾਹਰ ਚਲੀ ਗਈ। ਜਗਜੀਵਨ ਦਾ ਫੋਨ ਹੈ, ਜੋ ਕਿ ਰੱਜੀ ਦੇ ਨਾਲ ਧਾਗਾ ਮਿੱਲ ਵਿੱਚ ਕੰਮ ਕਰਦਾ ਹੈ।
ਫ਼ੋਨ ਕੰਨ ਨੂੰ ਲਾਉਂਦੀ ਰੱਜੀ ਬੋਲੀ, "ਮੈਂ ਘਰ ਪਹੁੰਚ ਗਈ ਹਾਂ ਕਿ ਨਹੀਂ, ਇਹੋ ਪੁੱਛਣ ਲਈ ਫ਼ੋਨ ਕੀਤਾ ਸੀ ਨਾ ਤੂੰ? ਮੁਹੱਲੇ ਦੇ ਮੋੜ ਉੱਤੇ ਤਾਂ ਲਾਹ ਕੇ ਗਿਆ ਸੀ। ਹੁਣ ਮੈਂ ਐਡੀ ਵੀ ਜਵਾਕੜੀ ਨਹੀਂ ਕਿ ਸਾਹਮਣੇ ਘਰ ਹੋਵੇ ਤੇ ਮੈਂ ਬੀਹੀ ਵਿੱਚ ਹੀ ਭੜਕ ਜਾਵਾਂ। ਤੂੰ ਉਹ ਗਾਣਾ ਸੁਣਿਆ? ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ 'ਤੇ ਆ ਕੇ।" ਜਗਜੀਵਨ ਹੱਸ ਕੇ ਬੋਲਿਆ, "ਮੈਂ ਤਾਂ ਇਉਂ ਫ਼ੋਨ ਕਰਿਆ ਸੀ ਕਿ ਤੂੰ ਨਾ ਕੱਲ੍ਹ ਨੂੰ ਬੱਸ ਸਟੈਂਡ 'ਤੇ ਖੜ੍ਹੀਂ। ਮੈਂ ਤੈਨੂੰ ਉੱਥੋਂ ਲੈ ਆਵਾਂਗਾ। ਅੱਜ ਜਦੋਂ ਮੈਂ ਤੈਨੂੰ ਲਾਹ ਕੇ ਵਾਪਸ ਮੁੜਿਆ ਤਾਂ ਤੇਰੇ ਮੁਹੱਲੇ ਦੇ ਇੱਕ ਸ਼ਖ਼ਸ ਨੇ ਮੈਨੂੰ ਘੇਰ ਲਿਆ ਤੇ ਬਹੁਤ ਅਵਾ-ਤਵਾ ਬੋਲਿਆ।" "ਕੀ ਬੋਲਿਆ?" ਰੱਜੀ ਹਰਖਦੀ ਬੋਲੀ। "ਚੱਲ ਛੱਡ ਪਰ੍ਹਾਂ," ਜਗਜੀਵਨ ਗੱਲ ਟਾਲਦਾ ਬੋਲਿਆ। "ਭਲਾ ਜਿਸ ਨੇ ਤੈਨੂੰ ਘੇਰਿਆ ਸੀ, ਉਸ ਦੇ ਕੰਨ ਵਿੱਚ ਨੱਤੀਆਂ ਪਾਈਆਂ ਹੋਈਆਂ ਸਨ?" ਰੱਜੀ ਨੇ ਪੁੱਛਿਆ। "ਹਾਂ, ਪਾਈਆਂ ਤਾਂ ਹੋਈਆਂ ਸਨ," ਜਗਜੀਵਨ ਹੁੰਗਾਰਾ ਭਰਦਾ ਬੋਲਿਆ। ਉਸ ਅੱਧਖੜ
ਦਾ ਨਾਮ ਦੀਸ਼ਾ।
ਇਸ ਨੂੰ ਕੋਈ ਕੰਮ-ਕਾਰ ਨਹੀਂ। ਸ਼ਹਿਰ ਵਿੱਚ ਆਉਂਦੀ ਜ਼ਮੀਨ ਵੇਚ ਕੇ ਚਾਰ ਪੈਸੇ ਲੈ ਗਏ ਹਨ। ਹੁਣ ਸੋਚਦਾ ਹਰ ਤੀਵੀਂ ਪੈਸੇ ਵਾਲੇ ਦੀ ਰਖੇਲ ਹੁੰਦੀ ਆ। ਸਾਰਾ ਦਿਨ ਕਦੇ ਇਸ ਦੁਕਾਨ ਵਿੱਚ, ਕਦੇ ਉਸ ਦੁਕਾਨ ਵਿੱਚ ਬੈਠਾ ਤੀਵੀਆਂ ਤਾੜਦਾ ਰਹਿੰਦਾ ਜਾਂ ਫਿਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਇਸ ਦੀ ਗੱਲ ਉਸ ਕੋਲੋਂ, ਉਸ ਦੀ ਗੱਲ ਉਸ ਕੋਲ, ਉਸ ਦੀ ਗੱਲ ਇਸ ਕੋਲੋਂ। ਜਨਾਨੜਾ ਜਿਹਾ, ਪਤਾ ਨਹੀਂ ਕਦੋਂ ਮਰਨਾ ਇਸ ਹਰਾਮੀ ਨੇ। ਪੂਰੇ ਮੁਹੱਲੇ ਵਿੱਚ ਅੱਧੇ ਪਵਾੜਿਆਂ ਦੀ ਜੜ੍ਹ ਇਹੋ ਹੈ। ਲੈ ਸ਼ੈਤਾਨ ਨੂੰ ਯਾਦ ਕਰਿਆ, ਸ਼ੈਤਾਨ ਹਾਜ਼ਰ। ਬੂਹਾ ਖੜਕਾ ਕੇ ਅੰਦਰ ਵੜ ਆਇਆ। ਹੁਣ ਮੇਰੀ ਮਾਤਾ ਦੇ ਕੰਨ ਭਰੂ। ਰੱਜੀ ਫ਼ੋਨ ਕੱਟਦੀ ਬੋਲੀ। ਦੀਸ਼ਾ ਚਿੱਟਾ ਕੁੜਤਾ ਪਜਾਮਾ, ਕੰਨਾਂ ਵਿੱਚ ਨੱਤੀਆਂ, ਵਾਲਾਂ ਨੂੰ ਮਹਿੰਦੀ, ਖੱਲ ਤੋਂ ਤੜੀ ਦੀ ਜੁੱਤੀ, ਖੱਤ ਕੱਢਵਾਂ ਕਢਵਾ ਕੇ ਮੁੱਛਾਂ ਕੁੰਡੀਆਂ ਕਰਵਾ ਕੇ ਰੱਖਦਾ ਹੈ। ਗੱਲ੍ਹਾਂ 'ਤੇ ਰੋਜ਼ ਨਾਈ ਤੋਂ ਧਾਗਾ ਲਗਵਾਉਂਦਾ ਹੈ, ਹਲਕਾ ਜਿਹਾ ਲੰਗ ਮਾਰਦਾ ਹੈ। ਦੀਸ਼ੇ ਦੀ ਲੱਤ ਉਸੇ ਐਕਸੀਡੈਂਟ ਵਿੱਚ ਟੁੱਟੀ ਸੀ ਜਿਸ ਵਿੱਚ ਰੱਜੀ ਦੇ ਪਿਓ ਦੀ ਰੀੜ੍ਹ ਦੀ ਹੱਡੀ। ਦੋਵੇਂ ਸ਼ਹਿਰ ਦਾਰੂ ਪੀਣ ਗਏ ਸੀ ਕਿ ਵਾਪਸ ਆਉਂਦਿਆਂ ਨਾਲ ਭਾਣਾ ਵਰਤ ਗਿਆ। ਹਰਬੰਸ ਬਾਈ ਹਾਕ ਮਾਰ ਕੇ ਮੰਜੇ ਉੱਤੇ ਬਹਿ ਗਿਆ। ਕਰਤਾਰੋ ਕੋਲ ਆ ਕੇ ਬੋਲੀ, "ਦੀਸ਼ਿਆ, ਕੀ ਹਾਲ ਐ ਤੇਰਾ? ਸੁਣਾ ਕੋਈ ਮੁਹੱਲੇ ਦੀ ਖ਼ਬਰ-ਸਾਰ?"
ਲੈ ਭਾਬੀ, ਮੁਹੱਲੇ ਤੋਂ ਕੀ ਲੈਣਾ, ਆਪਣੇ ਘਰ ਦੀ ਖ਼ਬਰਸਾਰ ਰੱਖਣੀ ਜ਼ਰੂਰੀ ਆ। ਮੈਂ ਤਾਂ ਆਹ ਕਹਿੰਦਾ ਸੀ ਕਿ ਆਹ ਮਗਲਾਇਲ ਫੋਨ ਧੀਆਂ ਨੂੰ ਨਹੀਂ ਲੈ ਕੇ ਦੇਣਾ ਚਾਹੀਦਾ। ਸੁੱਖ ਰੱਖੀ ਧੀ ਨੂੰ ਜੇ ਫੋਨ ਲੈ ਦਿੱਤਾ, ਸਮਝ ਲੈ ਬੇਪਰਦਾ ਕਰ ਦਿੱਤੀ। ਬੱਸ ਲੈ ਸਮਝ ਲੈ ਹਰ ਐਰੇ ਗੈਰੇ ਨੱਥੂ ਖੈਰੇ ਦੀ ਪਹੁੰਚ ਹੋ ਗਈ ਧੀ ਤੱਕ। ਸਿਰੇ ਦੀ ਬਾਕੀਅਤ ਚੀਜ਼ ਐ ਆਹ ਫੋਨ। ਰੱਜੀ ਨੂੰ ਜਗਜੀਵਨ ਨਾਲ ਫੋਨ ਉੱਤੇ ਗੱਲ ਕਰਦੀ ਨੂੰ ਦੇਖ ਲਿਆ ਸੀ ਦੀਸ਼ੇ ਨੇ। ਊਂ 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 ਊਂ, ਹਰਬੰਸ ਬੋਲਿਆ। ਗੁੱਸਾ ਕਰਦਾ ਤੇਰਾ ਬਾਈ, ਤੂੰ ਰੱਜੀ ਬਾਰੇ ਕੋਈ ਸਲਾਹ ਨਾ ਦੇ। ਭਲਾ ਅੱਜ ਦੇ ਦੌਰ ਵਿੱਚ ਧੀਆਂ ਪੁੱਤਾਂ ਵਿੱਚ ਕਾਹਦਾ ਫ਼ਰਕ ਐ? ਨਾਲੇ ਸਾਡੇ ਤਾਂ ਧੀ ਵੀ ਇਹੋ ਆ ਤੇ ਪੁੱਤ ਵੀ ਇਹੋ। ਇਹੋ ਤਾਂ ਘਰ-ਬਾਰ ਸਾਂਭ ਰਹੀ ਐ। ਇਸ ਨੂੰ ਕਿਹੜੇ ਪਰਦੇ ਸਾਡੇ ਘਰ ਦੀ ਗੱਡੀ ਦਾ ਵਿਸ਼ਵਾਸ ਉੱਤੇ ਚੱਲਦੀ ਐ। ਬਹੁਤ ਸਿਆਣੀ ਆ ਰੱਜੀ, ਉਹ ਆਪਣੇ ਪਿਓ ਦੀ ਪੱਗ ਦੀ ਮਾਣ-ਮਰਿਆਦਾ ਚੰਗੀ ਤਰ੍ਹਾਂ ਸਮਝਦੀ ਆ। ਕਰਤਾਰੋ ਦੀਸ਼ੇ ਨੂੰ ਪਾਣੀ ਵਾਲਾ ਗਲਾਸ ਫੜਾਉਂਦੀ ਬੋਲੀ। ਥੋੜ੍ਹੀ ਦੇਰ ਬੈਠ ਕੇ ਦੀਸ਼ਾ ਵਾਪਸ ਮੁੜ ਗਿਆ। ਹਰਬੰਸ ਨੇ ਦੀਸ਼ੇ ਨੂੰ ਗੱਲ ਨਹੀਂ ਕਰਨ ਦਿੱਤੀ। ਉਹ ਜਦੋਂ ਵੀ ਮੁੜ-ਘੁੜ ਕੇ ਰੱਜੀ ਦੀ ਗੱਲ 'ਤੇ ਆਉਂਦਾ ਤਾਂ ਹਰਬੰਸ ਊਂ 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 ਕਰਕੇ ਉਸ ਨੂੰ ਟੋਕ ਦਿੰਦਾ। ਜਿਵੇਂ ਹੀ ਦੀਸ਼ਾ ਗਿਆ, ਕਰਤਾਰੋ ਰੱਜੀ ਨੂੰ ਬੋਲੀ, ਜਿਹੜਾ ਬਲਦ ਆਪਣੀ ਮੂਹਰੀ ਚੱਬਣ ਲੱਗ ਜਾਵੇ, ਫਿਰ ਉਹ ਕਿੱਥੇ ਟਲਦਾ ਚੱਬਣੋਂ। ਭਾਵੇਂ ਮੂਹਰੀ ਨੂੰ ਗੋਹਾ ਲਾ ਦਵੋ, ਉਸ ਨੂੰ ਕੋਈ ਫ਼ਰਕ ਨਹੀਂ ਪੈਂਦਾ। ਜਮਾਂ ਉਹੀ ਹਾਲ ਦੀਸ਼ੇ ਦਾ। ਮੁਫ਼ਤ ਦੀ ਸਲਾਹ ਦਿੱਤੇ ਬਗੈਰ ਇਸ ਤੋਂ ਰਹਿ ਨਹੀਂ ਹੁੰਦਾ। ਆਨੇ-ਬਹਾਨੇ ਸਲਾਹ ਦੇ ਹੀ ਆ ਜਾਂਦਾ। ਕਿੰਨੀ ਵਾਰ ਇਸ ਨਾਲ ਕੁੱਤ-ਕਲੇਸ਼ ਹੋਏ ਹਨ, ਪਰ ਕਿੱਥੇ। ਸਮੇਂ ਨਾਲ ਬੰਦੇ ਨੂੰ ਆਪਣੇ ਆਪ ਨੂੰ ਬਦਲ ਲੈਣਾ ਚਾਹੀਦਾ ਹੈ। ਸਿਰ ਦਾੜ੍ਹੀ ਦੇ ਵਾਲਾਂ ਨੇ ਰੰਗ ਬਦਲ ਲਿਆ, ਪਰ ਇਸ ਦੀ ਚੁਗਲੀਆਂ ਕਰਨ ਦੀ ਆਦਤ ਨਹੀਂ ਬਦਲੀ। ਸੱਚ ਹੀ ਕਿਹਾ ਕਿਸੇ-ਕਿਸੇ ਨੇ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਰਾਤ ਦੀ ਰੋਟੀ ਪੱਕ ਰਹੀ ਹੈ। ਕਰਤਾਰੋ ਨੇ ਸਹਾਰਾ ਦੇ ਕੇ ਹਰਬੰਸ ਨੂੰ ਦੀਵਾਰ ਨਾਲ ਬਿਠਾਇਆ ਤੇ ਉਸ ਨੂੰ ਰੋਟੀ ਖਵਾਈ। ਪਾਣੀ ਵਾਲੇ ਹੱਥ ਨਾਲ ਉਸ ਦਾ ਮੂੰਹ ਸਾਫ਼ ਕਰਿਆ ਤੇ ਕਰਤਾਰੋ ਨੇ ਊ ਊ ਊ ਊ ਊ ਊ, ਹਰਬੰਸ ਬੋਲਿਆ। ਬਹਿ ਜਾ ਥੋੜ੍ਹੀ ਦੇਰ, ਰੋਟੀ ਭੋਰਾ ਥੱਲੇ ਹੋ ਜਾਵੇ, ਪਾ ਦਿੰਨੀ ਆਂ ਤੈਨੂੰ। ਪੈਣ ਦੀ ਕਾਹਲ ਪਈ ਰਹਿੰਦੀ ਏ ਤੈਨੂੰ। ਦੋ ਘੜੀ ਬਹਿ ਕੇ ਉਸ ਦਾ ਸ਼ੁਕਰ ਮਨਾ ਲੈ ਜਿਸ ਨੇ ਦੋ ਡੰਗ ਦੀ ਰੋਟੀ ਦਿੱਤੀ ਆ। ਕਰਤਾਰੋ ਜੂਠੇ ਭਾਂਡੇ ਚੱਕਦੀ ਬੋਲੀ। ਜਗਜੀਵਨ ਨੂੰ ਪੈਣ ਤੋਂ ਪਹਿਲਾਂ ਫੇਰ ਰੱਜੀ ਨੂੰ ਫੋਨ ਕਰਿਆ। ਰੱਜੀ ਬੋਲੀ, ਰੋਟੀ ਖਾ ਲਈ ਇਹ ਪੁੱਛਣ ਲਈ ਫੋਨ ਕਰਿਆ ਹੈ ਨਾ? ਖਾ ਲਈ ਬਾਬਾ, ਖਾ ਲਈ। ਹੁਣ ਇਹ ਨਾ ਪੁੱਛਣ ਲੱਗ ਜਾਵੀਂ ਬਈ ਕੀ ਖਾਧਾ। ਨਹੀਂ ਨਹੀਂ, ਮੈਂ ਤਾਂ ਆਹ ਕਹਿਣ ਲਈ ਫੋਨ ਕਰਿਆ, ਕੱਲ੍ਹ ਨੂੰ ਨਾ ਤੂੰ ਪਿੰਡ ਸੂਟ ਪਾ ਕੇ ਆਵੀਂ। ਮੈਨੂੰ ਤੇਰੇ ਪਾਇਆ ਉਹ ਸੂਟ ਬਹੁਤ ਸੋਹਣਾ ਲੱਗਦਾ। ਤੂੰ ਉਹ ਗਾਣਾ ਸੁਣਿਆ ਅਖੇ? ਪਿੰਕੀ ਪਿੰਕ ਸੂਟ ਵਿੱਚ ਲੱਗਦੀ ਬੜੀ ਪਿਆਰੀ ਹੈ। ਹਾਂ, ਹਾਂ, ਹਾਂ। ਰਾਤ ਨੂੰ ਜਦੋਂ ਸਾਰੇ ਪੈ ਗਏ ਤਾਂ ਕਰਤਾਰੋ ਬੋਲੀ, ਜਦੋਂ ਮੈਂ ਵਿਆਹ ਕੇ ਆਈ ਸੀ, ਉਦੋਂ ਆਪਣਾ ਪਿੰਡ ਗੁੜਾਂ ਪਿੰਡ ਹੋਇਆ ਕਰਦਾ ਸੀ। ਹਫ਼ਤੇ ਵਿੱਚ ਇੱਕ ਰੇਲ ਅਤੇ ਸਾਰੇ ਦਿਨ ਵਿੱਚ ਦੋ ਬੱਸਾਂ ਆਇਆ ਕਰਦੀਆਂ ਸਨ। ਦੇਖਦੇ ਹੀ ਦੇਖਦੇ ਸਭ ਬਦਲ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।